ਹਾਂਜੀ ਦੋਸਤੋ, ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਇੱਕ ਬਹੁਤ ਹੀ ਦਿਲਚਸਪ ਕਹਾਣੀ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਨਾ ਅਤੇ ਕਹਾਣੀ ਸੁਣਨ ਤੋਂ ਬਾਅਦ ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਜ਼ਰੂਰ ਰੱਖਣੇ। ਪਟਿਆਲਾ ਜ਼ਿਲ੍ਹੇ ਦੇ ਡੀ ਸੀ ਸਾਹਬ ਆਪਣੀ ਨਿੱਜੀ ਕਾਰ ਵਿੱਚ ਕਿਤੇ ਜਾ ਰਹੇ ਸਨ। ਰਸਤੇ ਵਿੱਚ ਇੱਕ ਪੁਲਿਸ ਨਾਕਾ ਆਉਂਦਾ ਹੈ ਅਤੇ ਕੁਝ ਪੁਲਿਸ ਵਾਲੇ ਡੀ ਸੀ ਸਾਹਬ ਦੀ ਗੱਡੀ ਨੂੰ ਰੋਕ ਲੈਂਦੇ ਨੇ। ਉਹ ਡਰਾਈਵਰ ਤੋਂ ਗੱਡੀ ਦੇ ਕਾਗਜ਼ ਮੰਗਣ ਲੱਗਦੇ ਨੇ। ਡਰਾਈਵਰ ਆਪਣੀ ਗੱਡੀ ਦੇ ਕਾਗਜ਼ ਦਿਖਾ ਦਿੰਦਾ ਹੈ, ਪਰੰਤੂ ਉਸ ਤੋਂ ਬਾਅਦ ਵੀ ਉਹ ਵੱਖ-ਵੱਖ ਰੂਲ ਦੱਸ ਕੇ ਡਰਾਈਵਰ ਤੋਂ ਪੈਸੇ ਲੈਣਾ ਚਾਹੁੰਦੇ ਸਨ। ਡੀ ਸੀ ਸਾਹਬ ਉੱਥੇ ਵਿੱਚ ਬੋਲਦੇ ਨੇ ਤੇ ਉਹਨਾਂ ਨੂੰ ਸਮਝਾਉਂਦੇ ਨੇ ਕਿ ਤੁਸੀਂ ਕੀ ਕਰ ਰਹੇ ਹੋ, ਜਦੋਂ ਸਾਡੇ ਕੋਲ ਪੂਰੇ ਕਾਗਜ਼ ਨੇ ਤਾਂ ਤੁਸੀਂ ਪੈਸੇ ਕਿਵੇਂ ਮੰਗ ਸਕਦੇ ਹੋ? ਪਰ ਪੁਲਿਸ ਵਾਲੇ ਇਹ ਸੁਣ ਕੇ ਗਰਮ ਹੋ ਜਾਂਦੇ ਨੇ ਤੇ ਉਹ ਡੀ ਸੀ ਸਾਹਬ ਨੂੰ ਧਮਕਾਉਣਾ ਸ਼ੁਰੂ ਕਰ ਦਿੰਦੇ ਨੇ ਕਿ ਜੇਕਰ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਅਸੀਂ ਤੈਨੂੰ ਥਾਣੇ ਲੈ ਜਾਵਾਂਗੇ, ਫੇਰ ਦੇਖਿਓ ਕੀ ਹਾਲ ਕਰਦੇ ਹਾਂ। ਇਹ ਸੁਣ ਕੇ ਡੀ ਸੀ ਸਾਹਬ ਨੂੰ ਵੀ ਥੋੜ੍ਹਾ ਗੁੱਸਾ ਆ ਜਾਂਦਾ ਹੈ ਤੇ ਉਹ ਵੀ ਗੁੱਸੇ ਵਿੱਚ ਕਹਿੰਦੇ ਨੇ, ਚਲੋ ਤੁਹਾਡੇ ਨਾਲ ਥਾਣੇ ਹੀ ਚੱਲਦੇ ਹਾਂ, ਵੇਖਦੇ ਹਾਂ ਕਿ ਤੁਸੀਂ ਕੀ ਕਰੋਗੇ। ਆਖਰ ਕੌਣ ਸੀ ਉਹ ਡੀ ਸੀ ਸਾਹਬ ਜੋ ਇਸ ਤਰ੍ਹਾਂ ਆਪਣੀ ਨਿੱਜੀ ਗੱਡੀ ਵਿੱਚ ਸਫ਼ਰ ਕਰ ਰਹੇ ਸੀ? ਕਹਾਣੀ ਵਿੱਚ ਅੱਗੇ ਕੀ ਵਾਪਰਦਾ ਹੈ, ਇਹ ਸੁਣਨ ਲਈ ਤੁਸੀਂ ਜੁੜੇ ਰਹੋ ਸਾਡੀ ਪੂਰੀ ਵੀਡੀਓ ਦੇ ਨਾਲ। ਪਟਿਆਲਾ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਗੁਰਦੇਵ ਸਿੰਘ ਨਾਮ ਦਾ ਇੱਕ ਵਿਅਕਤੀ ਰਹਿੰਦਾ ਹੈ, ਜੋ ਕਿ ਇੱਕ ਆਟੋ ਚਲਾਉਂਦਾ ਹੈ ਅਤੇ ਉਹ ਆਟੋ ਚਲਾ ਕੇ ਆਪਣੇ ਪਰਿਵਾਰ ਦਾ ਪੇਟ ਪਾਲਦਾ ਹੈ। ਉਸ ਦਾ ਇੱਕ ਪੁੱਤਰ ਹੈ, ਜਿਸ ਦਾ ਨਾਮ ਸੰਦੀਪ ਹੈ। ਉਹ ਪੜ੍ਹਨ ਲਿਖਣ ਵਿੱਚ ਬਹੁਤ ਹੁਸ਼ਿਆਰ ਹੈ। ਜਦੋਂ ਵੀ ਉਹ ਆਪਣੇ ਪਿਤਾ ਨੂੰ ਵੇਖਦਾ ਤਾਂ ਆਪਣੇ ਮਨ ਵਿੱਚ ਸੋਚਦਾ ਕਿ ਮੈਂ ਇੰਨਾ ਜ਼ਿਆਦਾ ਪੜ੍ਹਾਂਗਾ ਕਿ ਮੇਰੇ ਪਿਤਾ ਜੀ ਆਟੋ ਚਲਾਉਣਾ ਬੰਦ ਕਰ ਦੇਣ। ਇਸ ਤਰ੍ਹਾਂ ਸੰਦੀਪ ਬਹੁਤ ਪੜ੍ਹਾਈ ਕਰਦਾ ਹੈ ਅਤੇ ਉਸ ਦਾ ਪਿਤਾ ਆਟੋ ਚਲਾ ਚਲਾ ਕੇ ਉਸ ਨੂੰ ਪੜ੍ਹਾਉਂਦਾ ਹੈ। ਹੌਲੀ ਹੌਲੀ ਸੰਦੀਪ ਦੀ ਐਮ.ਏ. ਪੂਰੀ ਹੋ ਗਈ ਸੀ। ਹੁਣ ਐਮ.ਏ. ਪੂਰੀ ਹੋਣ ਤੋਂ ਬਾਅਦ ਉਹ UPSC ਦੀ ਤਿਆਰੀ ਕਰਨ ਲੱਗਦਾ ਹੈ ਅਤੇ ਆਪਣੇ ਘਰੋਂ ਹੀ ਪੇਪਰਾਂ ਦੀ ਤਿਆਰੀ ਕਰਨ ਦਾ ਮਨ ਬਣਾ ਲੈਂਦਾ ਹੈ। ਇਸ ਤੋਂ ਬਾਅਦ ਸੰਦੀਪ ਬਹੁਤ ਜ਼ਿਆਦਾ ਮਿਹਨਤ ਕਰਦਾ ਹੈ ਅਤੇ ਆਪਣਾ UPSC ਦਾ ਇਮਤਿਹਾਨ ਦਿੰਦਾ ਹੈ, ਪਰ ਨਤੀਜੇ ਆਉਂਦੇ ਉਸ ਦਾ ਹੌਸਲਾ ਬੁਰੀ ਤਰ੍ਹਾਂ ਟੁੱਟ ਜਾਂਦਾ ਹੈ, ਕਿਉਂਕਿ ਉਹ ਆਪਣਾ ਟੈਸਟ ਪਾਸ ਨਹੀਂ ਸੀ ਕਰ ਸਕਿਆ। ਉਸਨੇ ਇਸ ਪੇਪਰ ਲਈ ਬਹੁਤ ਸਖਤ ਮਿਹਨਤ ਕੀਤੀ ਸੀ। ਉਸਦੇ ਪਿਤਾ ਨੂੰ ਵੀ ਇਹ ਉਮੀਦ ਸੀ ਕਿ ਉਸਦਾ ਬੇਟਾ ਇਹ ਟੈਸਟ ਪਾਸ ਕਰ ਲਵੇਗਾ, ਕਿਉਂਕਿ ਸੰਦੀਪ ਆਪਣੇ ਘਰ ਵਿੱਚ ਲਗਭਗ 16-17 ਘੰਟੇ ਪੜ੍ਹਦਾ ਸੀ। ਉਸ ਤੋਂ ਬਾਅਦ ਸੰਦੀਪ ਨੂੰ ਆਪਣੇ ਦੋਸਤਾਂ ਤੋਂ ਪਤਾ ਲੱਗਿਆ ਕਿ ਜੇਕਰ ਤੁਸੀਂ ਕੋਚਿੰਗ ਲੈਂਦੇ ਹੋ ਤਾਂ ਟੈਸਟ ਜ਼ਰੂਰ ਪਾਸ ਕਰ ਲੈਂਦੇ ਹੋ। ਇਹ ਖਿਆਲ ਆਉਂਦੇ ਹੀ ਉਹ ਆਪਣੇ ਮਾਪਿਆਂ ਨੂੰ ਦੱਸਣ ਤੋਂ ਝਿਜਕਦਾ ਹੈ, ਕਿਉਂਕਿ ਉਸਦਾ ਪਿਤਾ ਇੱਕ ਆਟੋ ਚਲਾਉਂਦਾ ਹੈ। ਆਟੋ ਚਲਾਉਣ ਵੇਲੇ ਕਿੰਨੇ ਕੁ ਪੈਸੇ ਉਹ ਆਪਣੀ ਪੜ੍ਹਾਈ ਲਈ ਆਪਣੇ ਪਿਤਾ ਤੋਂ ਮੰਗ ਸਕਦਾ ਸੀ। ਇਸ ਲਈ ਉਹ ਕੁਝ ਨਹੀਂ ਕਹਿੰਦਾ ਤੇ ਚੁੱਪ-ਚੁੱਪ ਰਹਿਣ ਲੱਗਦਾ ਹੈ। ਜਦੋਂ ਉਸਦੇ ਪਿਤਾ ਜੀ ਉਹਨੂੰ ਚੁੱਪ ਦੇਖਦੇ ਨੇ ਤਾਂ ਉਸ ਕੋਲ ਆਉਂਦੇ ਨੇ ਅਤੇ ਉਸਨੂੰ ਪੁੱਛਦੇ ਨੇ, "ਬੇਟਾ, ਤੁਸੀਂ ਚੁੱਪ-ਚੁੱਪ ਕਿਉਂ ਰਹਿੰਦੇ ਹੋ? ਕੋਈ ਗੱਲ ਨਹੀਂ, ਜੇ ਇੱਕ ਵਾਰ ਪੇਪਰ ਨਹੀਂ ਪਾਸ ਹੋਇਆ ਤਾਂ ਫਿਰ ਕੀ ਹੋਇਆ, ਤੁਸੀਂ ਦੁਬਾਰਾ ਮਿਹਨਤ ਕਰੋ। ਮੈਨੂੰ ਪਤਾ ਹੈ ਕਿ ਇਸ ਤੋਂ ਬਾਅਦ ਤੁਸੀਂ ਪੇਪਰ ਜ਼ਰੂਰ ਕਲੀਅਰ ਕਰ ਲਵੋਗੇ।" ਸੰਦੀਪ ਹਿੰਮਤ ਜਿਹੀ ਕਰਕੇ ਆਪਣੇ ਪਾਪਾ ਨੂੰ ਕਹਿੰਦਾ ਹੈ, "ਪਾਪਾ ਜੀ, ਪੇਪਰ ਤਾਂ ਕਲੀਅਰ ਹੋ ਜਾਵੇਗਾ, ਪਰ ਉਸ ਲਈ ਮੈਨੂੰ ਕੋਚਿੰਗ ਕਰਨ ਲਈ ਮੁੰਬਈ ਜਾਣਾ ਪਵੇਗਾ।" ਸੰਦੀਪ ਦਾ ਪਾਪਾ ਕਹਿੰਦਾ ਹੈ ਕਿ ਪੁੱਤਰ, ਕੋਈ ਗੱਲ ਨਹੀਂ, ਜੇਕਰ ਅਜਿਹਾ ਹੈ ਤਾਂ ਤੂੰ ਮੁੰਬਈ ਚਲਾ ਜਾ, ਇਹਦੇ ਵਿੱਚ ਕੀ ਸਮੱਸਿਆ ਹੈ? ਸੰਦੀਪ ਕਹਿਣ ਲੱਗਾ, "ਪਾਪਾ ਜੀ, ਉੱਥੇ ਜਾਣ 'ਤੇ ਥੋੜ੍ਹਾ ਖਰਚਾ ਆਵੇਗਾ ਤੇ ਮੈਂ ਕਦੋਂ ਤੱਕ ਤੁਹਾਡੇ ਉੱਤੇ ਬੋਝ ਬਣਿਆ ਰਹਾਂਗਾ? ਹੁਣ ਮੈਂ ਤੁਹਾਡੇ 'ਤੇ ਹੋਰ ਬੋਝ ਨਹੀਂ ਬਣਨਾ ਚਾਹੁੰਦਾ।" ਇਸ ਤੋਂ ਬਾਅਦ ਗੁਰਦੇਵ ਸਿੰਘ ਉਸਦੇ ਸਿਰ 'ਤੇ ਹੱਥ ਫੇਰਦਾ ਹੈ ਅਤੇ ਕਹਿੰਦਾ ਹੈ, "ਪੁੱਤ, ਮੈਨੂੰ ਲੱਗਦਾ ਹੈ ਕਿ ਹੁਣ ਤੂੰ ਵੱਡਾ ਹੋ ਗਿਆ ਹੈ, ਪਰ ਇੱਕ ਗੱਲ ਯਾਦ ਰੱਖੀਂ, ਇੱਕ ਬੱਚਾ ਜਿੰਨਾ ਮਰਜ਼ੀ ਵੱਡਾ ਹੋ ਜਾਵੇ, ਆਪਣੇ ਮਾਪਿਆਂ ਲਈ ਬੱਚਾ ਹੀ ਰਹਿੰਦਾ ਹੈ। ਤੂੰ ਭਾਵੇਂ ਜਿੰਨਾ ਮਰਜ਼ੀ ਵੱਡਾ ਹੋ ਜਾਵੇਂ, ਮੇਰੇ ਲਈ ਤਾਂ ਬੱਚਾ ਹੀ ਰਹੇਂਗਾ। ਜੇ ਤੂੰ ਪੜ੍ਹ ਲਿਖ ਕੇ ਇੱਕ ਵੱਡਾ ਆਦਮੀ ਬਣ ਜਾਵੇਂਗਾ, ਤੈਨੂੰ ਨੌਕਰੀ ਮਿਲ ਜਾਵੇਗੀ ਤਾਂ ਸਾਡੀ ਜ਼ਿੰਦਗੀ ਵੀ ਸੁਧਰ ਜਾਵੇਗੀ। ਤੂੰ ਇੱਦਾਂ ਕਰ, ਮੁੰਬਈ ਜਾ ਅਤੇ ਆਪਣੀ ਪੜ੍ਹਾਈ ਸ਼ੁਰੂ ਕਰ। ਤੂੰ ਪੈਸਿਆਂ ਦੀ ਚਿੰਤਾ ਬਿਲਕੁਲ ਨਾ ਕਰ, ਮੈਂ ਤੈਨੂੰ ਪੈਸੇ ਭੇਜਦਾ ਰਹਾਂਗਾ।" ਸੰਦੀਪ ਉੱਥੋਂ ਮੁੰਬਈ ਚਲਾ ਜਾਂਦਾ ਹੈ ਅਤੇ UPSC ਦੀ ਤਿਆਰੀ ਕਰਨ ਲਈ ਉੱਥੇ ਰਹਿ ਕੇ ਕੋਚਿੰਗ ਸ਼ੁਰੂ ਕਰ ਦਿੰਦਾ ਹੈ। ਹੌਲੀ-ਹੌਲੀ ਸਮਾਂ ਬੀਤਦਾ ਹੈ ਅਤੇ ਸਮੇਂ ਦੇ ਨਾਲ-ਨਾਲ ਉਸਨੂੰ ਕੋਚਿੰਗ ਲੈਂਦੇ-ਲੈਂਦੇ 2 ਸਾਲ ਬੀਤ ਜਾਂਦੇ ਨੇ। ਇਹਨਾਂ 2 ਸਾਲਾਂ ਵਿੱਚ ਉਸਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਅਤੇ ਉਸਦੀ ਮਿਹਨਤ ਰੰਗ ਲਿਆਈ। ਉਸਨੇ UPSC ਦਾ ਟੈਸਟ ਪਾਸ ਕਰ ਲਿਆ ਸੀ। ਮੇਨ ਟੈਸਟ ਵੀ ਹੋ ਗਿਆ ਤੇ ਇੰਟਰਵਿਊ ਬਹੁਤ ਵਧੀਆ ਰਹੀ ਸੀ। ਹੁਣ ਉਹ IAS ਅਫਸਰ ਬਣਨ ਤੋਂ ਬਾਅਦ ਆਪਣੇ ਪਿਤਾ ਜੀ ਨੂੰ ਫੋਨ ਕਰਦਾ ਹੈ ਅਤੇ ਇਹ ਖੁਸ਼ਖਬਰੀ ਆਪਣੇ ਪਾਪਾ ਜੀ ਨੂੰ ਦੱਸਦਾ ਹੈ। ਜਿਵੇਂ ਹੀ ਉਸਦੇ ਪਾਪਾ ਇਹ ਸੁਣਦੇ ਨੇ ਕਿ ਉਹਨਾਂ ਦਾ ਪੁੱਤਰ ਪੜ੍ਹ ਲਿਖ ਕੇ ਇੱਕ ਵੱਡਾ ਅਫ਼ਸਰ ਬਣ ਗਿਆ ਹੈ, ਤਾਂ ਉਹਨਾਂ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ ਅਤੇ ਉਹ ਆਪਣੇ ਆਸੇ-ਪਾਸੇ ਲੋਕਾਂ ਵਿੱਚ ਮਠਿਆਈਆਂ ਵੰਡਣ ਲੱਗ ਪਏ। ਸੰਦੀਪ ਆਪਣੀ ਟ੍ਰੇਨਿੰਗ ਲਈ ਜਾਂਦਾ ਹੈ ਅਤੇ ਸਿਖਲਾਈ ਦੇ ਬਾਅਦ ਇੱਕ ਜ਼ਿਲ੍ਹੇ ਵਿੱਚ ਉਸਦੀ ਪੋਸਟਿੰਗ ਹੋ ਜਾਂਦੀ ਹੈ। ਉਸਨੇ ਆਪਣੇ ਪਿਤਾ ਦਾ ਆਟੋ ਚਲਾਉਣਾ ਉਸੇ ਸਮੇਂ ਬੰਦ ਕਰਵਾ ਦਿੱਤਾ ਸੀ ਜਦੋਂ ਉਹ ਟ੍ਰੇਨਿੰਗ 'ਤੇ ਗਿਆ ਸੀ, ਕਿਉਂਕਿ ਟ੍ਰੇਨਿੰਗ ਦੇ ਦੌਰਾਨ ਉਸਨੂੰ ਕੁਝ ਤਨਖਾਹ ਮਿਲਦੀ ਸੀ। ਉਹ ਤਨਖਾਹ ਆਪਣੇ ਘਰ ਭੇਜ ਦਿੰਦਾ ਸੀ ਅਤੇ ਉਸਦਾ ਪਰਿਵਾਰ ਆਰਾਮ ਨਾਲ ਆਪਣਾ ਗੁਜ਼ਾਰਾ ਕਰ ਰਿਹਾ ਸੀ। ਸੰਦੀਪ ਆਪਣਾ ਕੰਮ ਕਰਦਾ ਅਤੇ ਉਸਦਾ ਅਕਸਰ ਕੰਮ ਦੇ ਦੌਰਾਨ ਟਰਾਂਸਫਰ ਹੋ ਜਾਂਦਾ ਸੀ। ਇੱਕ ਵਾਰ ਉਸਦਾ ਤਬਾਦਲਾ ਪਟਿਆਲਾ ਜ਼ਿਲ੍ਹੇ ਵਿੱਚ ਹੋ ਗਿਆ। ਉੱਥੇ ਉਸਨੂੰ ਸਰਕਾਰੀ ਰਿਹਾਇਸ਼ ਮਿਲੀ ਸੀ। ਉਹ ਬੇਈਮਾਨ ਲੋਕਾਂ ਦੇ ਖਿਲਾਫ਼ ਸਖ਼ਤ ਕਾਰਵਾਈ ਕਰਦਾ ਸੀ। ਇੱਕ ਦਿਨ ਤੜਕੇ ਹੀ ਉਸਦੀ ਮੀਟਿੰਗ ਸੀ ਅਤੇ ਮੀਟਿੰਗ ਲਈ ਜਿੱਥੇ ਜਾਣਾ ਸੀ, ਉਹ ਥਾਂ ਡੀਸੀ ਸਾਹਬ ਸੰਦੀਪ ਦੇ ਘਰ ਤੋਂ ਕਰੀਬ 5 ਕੁ ਕਿਲੋਮੀਟਰ ਦੂਰ ਸੀ। ਸਵੇਰੇ ਤੜਕੇ ਸਾਦੇ ਕੱਪੜਿਆਂ ਵਿੱਚ ਸੰਦੀਪ ਆਪਣੀ ਕਾਰ ਵਿੱਚ ਆਪਣੇ ਡਰਾਈਵਰ ਨਾਲ ਮੀਟਿੰਗ ਵਿੱਚ ਸ਼ਾਮਲ ਹੋਣ ਲਈ ਚਲਿਆ ਜਾਂਦਾ ਹੈ। ਉੱਥੇ ਪਹੁੰਚ ਕੇ ਉਸਨੇ ਡਰਾਈਵਰ ਨੂੰ ਕਿਹਾ ਕਿ ਤੂੰ ਵਾਪਸ ਚਲਾ ਜਾ, ਮੈਂ ਤੈਨੂੰ ਫੋਨ ਕਰਕੇ ਬੁਲਾ ਲਵਾਂਗਾ ਜਦੋਂ ਮੀਟਿੰਗ ਖਤਮ ਹੋ ਗਈ। ਇਸ ਤੋਂ ਬਾਅਦ ਉਹ ਮੀਟਿੰਗ ਅਟੈਂਡ ਕਰਦੇ ਨੇ ਤੇ ਮੀਟਿੰਗ ਤੋਂ ਬਾਅਦ ਮਨ ਵਿੱਚ ਸੋਚਦੇ ਨੇ ਕਿ ਪੈਦਲ ਹੀ ਚਲਾ ਜਾਂਦਾ ਹਾਂ, ਕਿਹੜਾ ਜ਼ਿਆਦਾ ਦੂਰ ਜਾਣਾ ਹੈ, ਸਿਰਫ 5 ਕਿਲੋਮੀਟਰ ਤਾਂ ਜਾਣਾ ਹੈ। ਪਰ ਜਿਵੇਂ ਹੀ ਉਸਨੇ 2 ਕਿਲੋਮੀਟਰ ਦੀ ਦੂਰੀ ਤੈਅ ਕੀਤੀ ਤਾਂ ਉਸਦਾ ਸਰੀਰ ਥਕਾਵਟ ਮਹਿਸੂਸ ਕਰਨ ਲੱਗਾ ਅਤੇ ਉਹ ਸੋਚਦਾ ਹੈ ਕਿ ਹੁਣ ਸਰੀਰ ਪਹਿਲਾਂ ਵਰਗਾ ਨਹੀਂ ਰਿਹਾ, ਜਿਸ ਕਾਰਨ ਉਹ ਸੜਕ ਦੇ ਕਿਨਾਰੇ ਖੜ੍ਹ ਕੇ ਆਪਣਾ ਫੋਨ ਕੱਢਦਾ ਹੈ ਅਤੇ ਆਪਣੇ ਡਰਾਈਵਰ ਨੂੰ ਫੋਨ ਕਰਨ ਲੱਗਦਾ ਹੈ। ਇੰਨੇ ਨੂੰ ਉੱਥੇ ਇੱਕ ਕਾਰ ਆਉਂਦੀ ਹੈ। ਕਾਰ ਦਾ ਡਰਾਈਵਰ ਖਿੜਕੀ ਖੋਲ੍ਹ ਕੇ ਕਹਿਣ ਲੱਗਾ, "ਸਰ, ਤੁਸੀਂ ਕਿੱਥੇ ਜਾਣਾ ਹੈ?" ਡੀਸੀ ਸਾਹਬ ਇਹ ਸੁਣ ਕੇ ਥੋੜ੍ਹਾ ਉਲਝਣ ਵਿੱਚ ਪੈ ਜਾਂਦੇ ਨੇ। ਉਹ ਸੋਚਦੇ ਨੇ ਕਿ ਇਹ ਕਾਰ ਟੈਕਸੀ ਤਾਂ ਨਹੀਂ ਆ, ਇਹ ਆਪਣੇ ਆਪ ਮੇਰੇ ਕੋਲ ਆ ਕੇ ਲਿਫਟ ਲਈ ਕਿਉਂ ਪੁੱਛ ਰਹੇ ਨੇ। ਫਿਰ ਉਹ ਕਹਿੰਦਾ ਹੈ ਕਿ ਭਾਈ, ਥੋੜ੍ਹੀ ਦੂਰ ਹੀ ਜਾਣਾ ਹੈ, ਕੀ ਤੁਸੀਂ ਛੱਡ ਦਿਓਗੇ? ਤਾਂ ਉਹ ਕਹਿੰਦਾ ਹੈ, ਹਾਂ ਹਾਂ ਸਰ ਜੀ, ਮੈਂ ਤੁਹਾਨੂੰ ਜ਼ਰੂਰ ਛੱਡ ਦੇਵਾਂਗਾ। ਡੀਸੀ ਸਾਹਬ ਉਸ ਕਾਰ ਵਿੱਚ ਬੈਠ ਜਾਂਦੇ ਨੇ ਤਾਂ ਡਰਾਈਵਰ ਕਹਿੰਦਾ ਹੈ ਕਿ ਜਨਾਬ, ਉੱਥੋਂ ਤੱਕ ਜਾਣ ਦੇ 50 ਰੁਪਏ ਲੱਗਣਗੇ। ਡੀਸੀ ਸਾਹਬ ਕਹਿੰਦੇ ਨੇ ਕਿ ਹਾਂ, ਉਹ ਗੱਲ ਤਾਂ ਠੀਕ ਆ, ਪੈਸੇ ਤਾਂ ਮੈਂ ਤੈਨੂੰ ਦੇ ਦੇਵਾਂਗਾ, ਪਰ ਮੈਨੂੰ ਇਹ ਦੱਸ ਕਿ ਤੁਹਾਡੀ ਨਿੱਜੀ ਨੰਬਰ ਵਾਲੀ ਕਾਰ ਹੈ ਅਤੇ ਤੁਸੀਂ ਇਸ ਦੇ ਨਾਲ ਸਵਾਰੀਆਂ ਢੋਣ ਦਾ ਕੰਮ ਕਰਦੇ ਹੋ, ਇਹ ਚੰਗੀ ਗੱਲ ਨਹੀਂ ਆ। ਤਾਂ ਉਹ ਕਹਿੰਦਾ, ਸਰ, ਇਹ ਕਾਰ ਮੇਰੀ ਨਹੀਂ, ਇਹ ਮੇਰੇ ਮਾਲਕ ਦੀ ਕਾਰ ਹੈ। ਜਦੋਂ ਮੈਂ ਉੱਥੇ ਵਾਪਸ ਆਉਣਾ ਤਾਂ ਕੁਝ ਸਵਾਰੀਆਂ ਬਿਠਾ ਲੈਂਦਾ ਤਾਂ ਕਿ ਘੱਟੋ ਘੱਟ ਚਾਹ ਪਾਣੀ ਦਾ ਖਰਚਾ ਪੂਰਾ ਹੋ ਜਾਵੇ। ਇਹ ਸੁਣ ਕੇ ਡੀਸੀ ਸਾਹਬ ਮੁਸਕਰਾਉਂਦੇ ਹੋਏ ਕਹਿੰਦੇ ਨੇ, ਖੈਰ, ਇਹ ਚੰਗੀ ਗੱਲ ਹੈ ਕਿ ਤੂੰ ਆਪ ਮਿਹਨਤ ਕਰਕੇ ਚਾਹ ਪਾਣੀ ਲਈ ਖਰਚਾ ਕੱਢ ਰਿਹਾ, ਨਾ ਕਿ ਕਾਰ ਦਾ ਤੇਲ ਵੇਚ ਕੇ ਜਾਂ ਟਾਇਰ ਬਦਲ ਕੇ।
ਡਰਾਈਵਰ ਹੱਸਣ ਲੱਗਦਾ ਹੈ ਅਤੇ ਕਹਿੰਦਾ ਹੈ, "ਜਨਾਬ, ਅਸੀਂ ਬੇਈਮਾਨੀ ਕਰਨੀ ਨਹੀਂ ਸਿੱਖੀ। ਅਸੀਂ ਸਿਰਫ਼ ਇਹ ਜਾਣਦੇ ਹਾਂ, ਜੋ ਵੀ ਸਾਡੀ ਮਿਹਨਤ ਦਾ ਹੈ, ਉਹੀ ਆਪਣਾ ਹੈ।" ਡੀਸੀ ਸਾਹਬ ਉਸ ਦੀਆਂ ਗੱਲਾਂ ਤੋਂ ਬਹੁਤ ਪ੍ਰਭਾਵਿਤ ਹੋ ਜਾਂਦੇ ਨੇ। ਪਰ ਉੱਥੋਂ ਅਚਾਨਕ ਇੱਕ ਪੁਲਿਸ ਨਾਕਾ ਆਉਂਦਾ ਹੈ। ਪੁਲਿਸ ਨਾਕਾ ਵੇਖ ਕੇ ਡਰਾਈਵਰ ਦੇ ਚਿਹਰੇ ਦਾ ਰੰਗ ਉੱਡ ਜਾਂਦਾ ਹੈ। ਉਸ ਦਾ ਮੂੰਹ ਦੇਖ ਕੇ ਡੀਸੀ ਸਾਹਬ ਪੁੱਛਦੇ ਨੇ, "ਕੀ ਹੋਇਆ?" ਤਾਂ ਉਹ ਕਹਿੰਦਾ ਹੈ, "ਜਨਾਬ, ਇਹ ਪੁਲਿਸ ਵਾਲੇ ਹੁਣ ਮੈਨੂੰ ਰੋਕਣਗੇ ਅਤੇ ਰੋਕਣ ਤੋਂ ਬਾਅਦ ਮੇਰੇ ਤੋਂ ਪੈਸੇ ਮੰਗਣਗੇ। ਭਾਵੇਂ ਮੇਰੇ ਕੋਲ ਗੱਡੀ ਦੇ ਕਾਗਜ਼ ਪੂਰੇ ਨੇ, ਪਰ ਫਿਰ ਵੀ ਇਹ ਵੱਖ-ਵੱਖ ਕਿਸਮਾਂ ਦੇ ਨਿਯਮਾਂ ਨੂੰ ਦੱਸ ਕੇ ਪੈਸੇ ਮੰਗਣਗੇ। ਜੇ ਨਾ ਕਿਹਾ ਤਾਂ ਮੇਰਾ ਚਲਾਨ ਕਰਨ ਦੀ ਧਮਕੀ ਦੇਣਗੇ।" ਇਸ ਤੋਂ ਬਾਅਦ ਕਾਰ ਉੱਥੇ ਰੁਕਦੀ ਹੈ ਅਤੇ ਇੱਕ ਸਿਪਾਹੀ ਆਉਂਦਾ ਹੈ। ਡਰਾਈਵਰ ਤੋਂ ਗੱਡੀ ਦੇ ਕਾਗਜ਼ਾਂ ਦੀ ਮੰਗ ਕਰਨ ਲੱਗ ਪੈਂਦਾ ਹੈ। ਡਰਾਈਵਰ ਗੱਡੀ ਦੇ ਸਾਰੇ ਕਾਗਜ਼ ਵਿਖਾਉਂਦਾ ਹੈ ਅਤੇ ਕਾਗਜ਼ ਵੇਖ ਕੇ ਉਹ ਸਿਪਾਹੀ ਕੁਝ ਰੂਲ ਦੱਸਣ ਲੱਗਦਾ ਹੈ ਤੇ ਕਹਿੰਦਾ ਹੈ ਕਿ ਤੁਹਾਡਾ 5000 ਰੁਪਏ ਦਾ ਚਲਾਨ ਹੋਵੇਗਾ। ਹੁਣ ਡਰਾਈਵਰ ਸਿਪਾਹੀ ਨੂੰ ਕਹਿੰਦਾ ਹੈ, "ਜਨਾਬ, ਮੈਨੂੰ ਜਾਣ ਦਿਓ, ਇਹ ਕਾਰ ਮੇਰੀ ਨਹੀਂ ਆ, ਮੇਰੇ ਮਾਲਕ ਦੀ ਹੈ, ਮੇਰਾ ਮਾਲਕ ਗੁੱਸਾ ਕਰੇਗਾ।" ਪਰ ਸਿਪਾਹੀ ਕਹਿੰਦਾ ਹੈ ਕਿ ਮਾਲਕ ਨਾਲ ਗੱਲ ਕਰਵਾ, ਜੇ ਕਾਰ ਮਾਲਕ ਦੀ ਹੈ ਤਾਂ। ਜੇਕਰ ਤੇਰੇ ਕੋਲ ਪੈਸੇ ਹਨ ਤਾਂ ਕੁਝ ਪੈਸੇ ਦੇ ਦੇ, ਮੈਂ ਤੈਨੂੰ ਜਾਣ ਦੇਵਾਂਗਾ। ਡਰਾਈਵਰ ਕਹਿੰਦਾ ਹੈ, "ਸਰ, ਮੇਰੇ ਮਾਲਕ ਨਾਲ ਗੱਲ ਕਰ ਲਓ, ਮੇਰੇ ਕੋਲ ਤਾਂ ਪੈਸੇ ਨਹੀਂ ਹਨ।" ਡਰਾਈਵਰ ਆਪਣਾ ਫੋਨ ਕੱਢਦਾ ਹੈ, ਪਰ ਉਦੋਂ ਹੀ ਡੀਸੀ ਸਾਹਬ ਡਰਾਈਵਰ ਨੂੰ ਫੋਨ ਕੱਢਣ ਤੋਂ ਮਨ੍ਹਾ ਕਰਦੇ ਨੇ। ਉਹ ਆਪ ਹੀ ਸਿਪਾਹੀ ਨਾਲ ਗੱਲ ਕਰਨ ਲੱਗ ਪੈਂਦੇ ਨੇ। ਕਾਰ ਤੋਂ ਉਤਰ ਕੇ ਸਿਪਾਹੀ ਕੋਲ ਜਾਂਦੇ ਨੇ ਤੇ ਕਹਿੰਦੇ ਨੇ, "ਪਹਿਲਾਂ ਤਾਂ ਤੁਸੀਂ ਜੇ ਕਿਸੇ ਕਾਰ ਨੂੰ ਰੋਕਦੇ ਹੋ, ਤੁਹਾਡੇ ਕੋਲ ਯਕੀਨੀ ਤੌਰ 'ਤੇ ਟ੍ਰੈਫਿਕ ਪੁਲਿਸ ਹੋਣੀ ਚਾਹੀਦੀ ਹੈ। ਤੁਹਾਨੂੰ ਇੱਕ ਸਿਪਾਹੀ ਨੂੰ ਚਲਾਨ ਕੱਟਣ ਦਾ ਅਧਿਕਾਰ ਕਿਸ ਨੇ ਦਿੱਤਾ?" ਜਦੋਂ ਸਿਪਾਹੀ ਇਹ ਸੁਣਦਾ ਹੈ ਤਾਂ ਉਸਨੂੰ ਡੀਸੀ ਸਾਹਬ ਦੀ ਗੱਲ 'ਤੇ ਗੁੱਸਾ ਆਉਣ ਲੱਗਦਾ ਹੈ ਅਤੇ ਉਹ ਬਹੁਤ ਹੀ ਗੁੱਸੇ ਨਾਲ ਕਹਿੰਦਾ ਹੈ ਕਿ ਤੈਨੂੰ ਕਾਨੂੰਨ ਕੁਝ ਜ਼ਿਆਦਾ ਹੀ ਨਹੀਂ ਆਉਂਦੇ? ਤੈਨੂੰ ਤਾਂ ਕਾਨੂੰਨ ਚੰਗੀ ਤਰ੍ਹਾਂ ਸਿਖਾਉਣਾ ਪਵੇਗਾ। ਇਸ ਤੋਂ ਬਾਅਦ ਡੀਸੀ ਸਾਹਬ ਮੁਸਕਰਾਉਂਦੇ ਹੋਏ ਕਹਿੰਦੇ ਨੇ ਕਿ ਜਿੰਨਾ ਕਾਨੂੰਨ ਮੈਨੂੰ ਆਉਂਦਾ ਹੈ, ਤੈਨੂੰ ਤਾਂ ਸ਼ਾਇਦ ਉਸ ਦਾ ਤੀਜਾ ਹਿੱਸਾ ਵੀ ਨਹੀਂ ਪਤਾ ਹੋਣਾ। ਜੇ ਮੈਂ ਤੈਨੂੰ ਕਾਨੂੰਨ ਸਿਖਾਉਣ ਲੱਗ ਪਿਆ ਤਾਂ ਤੈਨੂੰ ਆਪਣੀ ਨੌਕਰੀ ਤੋਂ ਹੱਥ ਧੋਣੇ ਪੈ ਸਕਦੇ ਨੇ। ਇਹ ਸੁਣ ਕੇ ਉਹ ਸਿਪਾਹੀ ਹੋਰ ਵੀ ਗੁੱਸੇ ਵਿੱਚ ਆ ਜਾਂਦਾ ਹੈ ਅਤੇ ਉਹਨਾਂ ਨੂੰ ਥਾਣੇ ਲੈ ਕੇ ਜਾਣ ਦੀ ਧਮਕੀ ਦੇਣ ਲੱਗਦਾ ਹੈ। ਡੀਸੀ ਸਾਹਬ ਕਹਿਣ ਲੱਗੇ ਕਿ ਚਲੋ ਥਾਣੇ ਹੀ ਚੱਲਦੇ ਹਾਂ, ਜਦੋਂ ਅਸੀਂ ਕੁਝ ਕੀਤਾ ਨਹੀਂ ਤਾਂ ਅਸੀਂ ਤੁਹਾਡੇ ਤੋਂ ਕਿਉਂ ਡਰੀਏ। ਸਿਪਾਹੀ ਕਾਰ ਵਿੱਚ ਬੈਠ ਜਾਂਦਾ ਹੈ ਅਤੇ ਥਾਣੇ ਜਾਣ ਲਈ ਕਹਿੰਦਾ ਹੈ, ਪਰ ਰਸਤੇ ਵਿੱਚ ਡਰਾਈਵਰ ਸਿਪਾਹੀ ਤੋਂ ਮਾਫ਼ੀ ਮੰਗਣ ਲੱਗਦਾ ਹੈ ਤਾਂ ਡੀਸੀ ਸਾਹਬ ਉਸ ਨੂੰ ਰੋਕਦੇ ਨੇ ਤੇ ਕਹਿੰਦੇ ਨੇ ਕਿ ਤੂੰ ਡਰ ਨਾ, ਤੇਰਾ ਜੋ ਵੀ ਜੁਰਮਾਨਾ ਬਣੇਗਾ ਮੈਂ ਆਪੇ ਦਿਆਂਗਾ। ਇਸ ਤੋਂ ਬਾਅਦ ਸਿਪਾਹੀ ਉਹਨਾਂ ਨੂੰ ਥਾਣੇ ਲੈ ਆਉਂਦਾ ਹੈ ਅਤੇ ਥਾਣੇ ਦੇ ਬਾਹਰ ਬੈਂਚ 'ਤੇ ਹੀ ਬਿਠਾ ਦਿੰਦਾ ਹੈ। ਕਹਿੰਦਾ ਹੈ ਕਿ ਵੱਡੇ ਸਾਹਬ ਥੋੜ੍ਹੀ ਦੇਰ ਵਿੱਚ ਆਉਣ ਵਾਲੇ ਨੇ, ਉਹ ਤੈਨੂੰ ਚੰਗੀ ਤਰ੍ਹਾਂ ਕਾਨੂੰਨ ਸਿਖਾਉਣਗੇ।
ਇਹ ਕਹਿ ਕੇ ਸਿਪਾਹੀ ਥਾਣੇ ਦੇ ਅੰਦਰ ਚਲਾ ਗਿਆ। ਡਰਾਈਵਰ ਤੇ ਡੀਸੀ ਸਾਹਬ ਬੈਂਚ 'ਤੇ ਬੈਠ ਗਏ। ਡਰਾਈਵਰ ਕਹਿਣ ਲੱਗਾ, "ਜਨਾਬ, ਤੁਸੀਂ ਇਸ ਪੰਗੇ ਵਿੱਚ ਕਿਉਂ ਪੈ ਰਹੇ ਹੋ? ਮੈਂ ਕੁਝ ਪੈਸੇ ਦੇ ਦਿੰਦਾ ਹਾਂ, ਫਿਰ ਉਹ ਸਾਨੂੰ ਜਾਣ ਦੇਣਗੇ।" ਉਦੋਂ ਹੀ ਡੀਸੀ ਸਾਹਬ ਡਰਾਈਵਰ ਨੂੰ ਆਪਣਾ ਸੱਚ ਦੱਸ ਦਿੰਦੇ ਨੇ ਕਿ ਮੈਂ ਇੱਥੋਂ ਦਾ ਡੀਸੀ ਹਾਂ, ਤੈਨੂੰ ਕਿਸੇ ਗੱਲ ਬਾਰੇ ਵੀ ਚਿੰਤਾ ਕਰਨ ਦੀ ਲੋੜ ਨਹੀਂ ਆ, ਮੈਂ ਵੀ ਵੇਖ ਲਵਾਂ ਪੁਲਿਸ ਨੂੰ ਕਿ ਇਹ ਕਿਵੇਂ ਕੰਮ ਕਰਦੀ ਹੈ। ਇਹ ਸੁਣ ਕੇ ਡਰਾਈਵਰ ਨੂੰ ਬਹੁਤ ਹੈਰਾਨੀ ਹੁੰਦੀ ਹੈ ਕਿ ਇੱਕ ਡੀਸੀ ਸਾਹਬ ਕਿਵੇਂ ਘੁੰਮਦੇ ਹੋਏ ਮਿਲ ਗਏ। ਕੁਝ ਸਮੇਂ ਬਾਅਦ ਅੰਦਰੋਂ ਸਿਪਾਹੀ ਆਉਂਦਾ ਹੈ ਅਤੇ ਉਹ ਡੀਸੀ ਸਾਹਬ ਨੂੰ ਝਿੜਕਣ ਲੱਗ ਜਾਂਦਾ ਹੈ ਕਿ ਤੈਨੂੰ ਜ਼ਿਆਦਾ ਕਾਨੂੰਨ ਆਉਂਦਾ, ਜਦੋਂ ਮੈਂ ਤੈਨੂੰ ਜੇਲ੍ਹ ਵਿੱਚ ਬੰਦ ਕਰਾਂਗਾ ਨਾ, ਤੈਨੂੰ ਪਤਾ ਲੱਗੇਗਾ ਕਿ ਕਾਨੂੰਨ ਕੀ ਚੀਜ਼ ਹੁੰਦੀ ਹੈ, ਤੁਸੀਂ ਕਾਨੂੰਨ ਦੀ ਉਲੰਘਣਾ ਕੀਤੀ ਹੈ। ਡੀਸੀ ਸਾਹਬ ਅਜੇ ਵੀ ਮੁਸਕਰਾ ਰਹੇ ਸੀ ਅਤੇ ਖੜ੍ਹੇ ਹੋ ਕੇ ਉਹ ਇੰਸਪੈਕਟਰ ਨੂੰ ਕਹਿਣ ਲੱਗੇ, "ਦੇਖੋ ਸਰ, ਜੇ ਮੈਂ ਤੁਹਾਨੂੰ ਆਪਣਾ ਕਾਨੂੰਨ ਦਿਖਾ ਦਿੱਤਾ ਤਾਂ ਤੁਸੀਂ ਸਾਰੇ ਮੇਰੇ ਤੋਂ ਮਾਫ਼ੀ ਮੰਗਣ ਲੱਗ ਜਾਓਗੇ।" ਇਸ ਤੋਂ ਬਾਅਦ ਉਹ ਕਹਿਣ ਲੱਗੇ ਕਿ ਤੂੰ ਕਿਹੜਾ ਕੋਈ ਡੀਸੀ ਲੱਗਿਆ? ਤਾਂ ਡੀਸੀ ਸਾਹਬ ਕਹਿੰਦੇ ਨੇ, ਮੈਂ ਇੱਕ ਆਮ ਨਾਗਰਿਕ ਹਾਂ ਅਤੇ ਮੇਰੇ ਵੀ ਬਹੁਤ ਸਾਰੇ ਅਧਿਕਾਰ ਨੇ, ਜੋ ਤੁਸੀਂ ਕਰ ਰਹੇ ਹੋ ਉਹ ਬਿਲਕੁਲ ਵੀ ਸਹੀ ਨਹੀਂ ਕਰ ਰਹੇ, ਇਹ ਸਭ ਕਾਨੂੰਨ ਦੇ ਵਿਰੁੱਧ ਹੈ। ਜੇਕਰ ਤੁਸੀਂ ਲੋਕ ਅਜਿਹਾ ਕਰਦੇ ਹੋ ਤਾਂ ਮੈਂ ਤੁਹਾਡੀ ਸ਼ਿਕਾਇਤ ਕਰਾਂਗਾ। ਇਹ ਸੁਣ ਕੇ ਇੰਸਪੈਕਟਰ ਗੁੱਸੇ ਵਿੱਚ ਆ ਜਾਂਦਾ ਹੈ ਅਤੇ ਡੀਸੀ ਸਾਹਬ ਨਾਲ ਦੁਰਵਿਵਹਾਰ ਕਰਨਾ ਸ਼ੁਰੂ ਕਰ ਦਿੰਦਾ ਹੈ। ਪਰ ਫਿਰ ਵੀ ਡੀਸੀ ਕਹਿੰਦਾ ਹੈ, ਇੱਕ ਮਿੰਟ ਰੁਕ, ਇੱਕ ਮਿੰਟ ਵਿੱਚ ਤੇਰੀ ਸਾਰੀ ਧੱਕੇਸ਼ਾਹੀ ਬਾਹਰ ਆ ਜਾਵੇਗੀ। ਇਸ ਤੋਂ ਬਾਅਦ ਉਹ ਫੋਨ ਚੁੱਕਦੇ ਨੇ ਅਤੇ ਐਸਪੀ ਸਾਹਬ ਨੂੰ ਫੋਨ ਡਾਇਲ ਕਰਨ ਤੋਂ ਬਾਅਦ ਕਹਿੰਦੇ ਨੇ ਕਿ ਤੁਹਾਡਾ ਇਸ ਥਾਣੇ ਵਿੱਚ ਡਿਊਟੀ ਹੈ, ਮੈਂ ਇਸ ਥਾਣੇ ਵਿੱਚ ਖੜ੍ਹਾ ਹਾਂ, ਤੁਹਾਡੇ ਇੰਸਪੈਕਟਰ ਜਿਨ੍ਹਾਂ ਦਾ ਨਾਮ ਸੰਤੋਸ਼ ਸਿੰਘ ਹੈ, ਇਹਨਾਂ ਨੇ ਮੈਨੂੰ ਰੋਕ ਰੱਖਿਆ ਹੈ। ਇਹ ਸੁਣ ਕੇ ਐਸਐਸਪੀ ਸਾਹਬ ਤੁਰੰਤ ਉਸ ਥਾਣੇ ਵਿੱਚ ਪਹੁੰਚ ਜਾਂਦੇ ਨੇ। ਐਸਐਸਪੀ ਸਾਹਬ ਨੂੰ ਉੱਥੇ ਵੇਖ ਕੇ ਸਾਰੇ ਪੁਲਿਸ ਵਾਲੇ ਹੈਰਾਨ ਹੋ ਜਾਂਦੇ ਨੇ। ਐਸਐਸਪੀ ਸਾਹਬ ਪੁਲਿਸ ਵਾਲਿਆਂ ਨੂੰ ਦੱਸਦੇ ਨੇ ਕਿ ਤੁਸੀਂ ਜਿਸ ਨੂੰ ਫੜਿਆ ਹੈ ਉਹ ਹੋਰ ਕੋਈ ਨਹੀਂ, ਡੀਸੀ ਸਾਹਬ ਨੇ, ਤੁਸੀਂ ਇਹ ਬਹੁਤ ਵੱਡੀ ਗਲਤੀ ਕੀਤੀ ਹੈ। ਇਸ ਤੋਂ ਬਾਅਦ ਥਾਣੇ ਵਿੱਚ ਮੌਜੂਦ ਸਾਰੇ ਪੁਲਿਸ ਵਾਲੇ ਡੀਸੀ ਸਾਹਬ ਤੋਂ ਮਾਫ਼ੀ ਮੰਗਣ ਲੱਗੇ, ਸਰ ਜੀ, ਸਾਨੂੰ ਮਾਫ਼ ਕਰ ਦਿਓ, ਸਾਨੂੰ ਨਹੀਂ ਪਤਾ ਸੀ ਕਿ ਤੁਸੀਂ ਇੱਥੋਂ ਦੇ ਡੀਸੀ ਸਾਹਬ ਹੋ। ਪਰ ਡੀਸੀ ਸਾਹਬ ਉਹਨਾਂ 'ਤੇ ਕੋਈ ਰਹਿਮ ਨਹੀਂ ਕਰਦੇ। ਉਹ ਉਹਨਾਂ ਨੂੰ ਸਾਫ਼-ਸਾਫ਼ ਦੱਸਦੇ ਨੇ ਕਿ ਮੈਂ ਬੁਰਾਈ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰ ਸਕਦਾ, ਤੁਸੀਂ ਧੱਕੇਸ਼ਾਹੀ ਕੀਤੀ ਹੈ, ਇਹਦਾ ਮਤਲਬ ਤੁਸੀਂ ਆਮ ਲੋਕਾਂ ਨਾਲ ਬਹੁਤ ਧੱਕੇਸ਼ਾਹੀ ਕਰਦੇ ਹੋ ਅਤੇ ਆਪਣੀ ਮਨਮਰਜ਼ੀ ਨਾਲ ਉਹਨਾਂ ਤੋਂ ਰਿਸ਼ਵਤ ਇਕੱਠੀ ਕਰਦੇ ਹੋ।
ਤੁਹਾਨੂੰ ਇਸ ਦੀ ਸਜ਼ਾ ਭੁਗਤਣੀ ਪਵੇਗੀ। ਉਸ ਤੋਂ ਬਾਅਦ ਡੀਸੀ ਸਾਹਬ ਸਾਰੇ ਪੁਲਿਸ ਅਧਿਕਾਰੀਆਂ ਖਿਲਾਫ ਕਾਰਵਾਈ ਕਰਦੇ ਨੇ ਅਤੇ ਉਸ ਕਾਰ ਵਾਲੇ ਡਰਾਈਵਰ ਨੂੰ ਗੱਡੀ ਲੈ ਕੇ ਉੱਥੋਂ ਜਾਣ ਦਿੰਦੇ ਨੇ ਤੇ ਕਹਿੰਦੇ ਨੇ ਕਿ ਜੇ ਆਉਣ ਵਾਲੇ ਸਮੇਂ ਵਿੱਚ ਤੈਨੂੰ ਕਦੇ ਕੋਈ ਮੁਸ਼ਕਲ ਆਉਂਦੀ ਹੈ ਤਾਂ ਤੁਸੀਂ ਮੈਨੂੰ ਸਿੱਧਾ ਕਾਲ ਕਰ ਸਕਦੇ ਹੋ। ਇਹ ਸਭ ਦੇਖ ਕੇ ਡਰਾਈਵਰ ਹੈਰਾਨ ਰਹਿ ਜਾਂਦਾ ਹੈ। ਹੁਣ ਡੀਸੀ ਸਾਹਬ ਆਪਣੀ ਕਾਰ ਵਿੱਚ ਬੈਠ ਕੇ ਆਪਣੀ ਸਰਕਾਰੀ ਰਿਹਾਇਸ਼ 'ਤੇ ਪਹੁੰਚ ਜਾਂਦੇ ਨੇ। ਬਾਅਦ ਵਿੱਚ ਸ਼ਾਮ ਨੂੰ ਉਹਨਾਂ ਦੇ ਪਿਤਾ ਜੀ ਦਾ ਫੋਨ ਆਉਂਦਾ ਹੈ ਅਤੇ ਉਹ ਆਪਣੇ ਪਿਤਾ ਜੀ ਨੂੰ ਅੱਜ ਵਾਲੀ ਪੂਰੀ ਘਟਨਾ ਦੱਸਦੇ ਨੇ। ਉਹਨਾਂ ਦੇ ਪਿਤਾ ਜੀ ਕਹਿੰਦੇ ਨੇ, ਪੁੱਤਰ, ਇਸ ਤਰ੍ਹਾਂ ਇਮਾਨਦਾਰੀ ਨਾਲ ਕੰਮ ਕਰ ਅਤੇ ਸਾਡਾ ਨਾਮ ਰੌਸ਼ਨ ਕਰ। ਉਸ ਤੋਂ ਬਾਅਦ ਅਖਬਾਰ ਵਿੱਚ ਖਬਰ ਲੱਗਦੀ ਹੈ ਅਤੇ ਡੀਸੀ ਸਾਹਬ ਦੀ ਚਾਰੇ ਪਾਸੇ ਚਰਚਾ ਹੋਣ ਲੱਗਦੀ ਹੈ। ਡੀਸੀ ਸਾਹਬ ਦੇ ਇਸ ਸਖਤ ਰਵੱਈਏ ਤੋਂ ਸਾਰਾ ਜ਼ਿਲ੍ਹਾ, ਜ਼ਿਲ੍ਹੇ ਦੇ ਸਾਰੇ ਅਧਿਕਾਰੀ, ਚਾਹੇ ਉਹ ਕਿਸੇ ਵੀ ਵਿਭਾਗ ਦੇ ਹੋਣ, ਉਹ ਪੂਰੀ ਇਮਾਨਦਾਰੀ ਨਾਲ ਆਪਣਾ ਕੰਮ ਕਰਨ ਲੱਗਦੇ ਨੇ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਵੇਂ ਲੱਗੀ, comment ਬਾਕਸ ਵਿੱਚ ਜ਼ਰੂਰ ਦੱਸਣਾ। ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।